ਬੜੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿਤੇ ਮਤਲਬ ਸਮਾਗਮ ਦੇ ਵਿੱਚ ਬੋਲਦਿਆਂ ਉਹਨਾਂ ਨੇ ਕਿਹਾ ਵੀ ਗੁਰੂ ਨਾਨਕ ਮਹਾਰਾਜ ਵੱਲੋਂ ਜਿਹੜਾ ਵੀਹ ਰੁਪਏ ਦਾ ਜਿਹੜਾ ਲੰਗਰ ਆ, ਭੁੱਖੇ ਸਾਧੂਆਂ ਨੂੰ ਜਿਹੜਾ ਛਕਾਇਆ ਗਿਆ, ਉਹ ਪਰੰਪਰਾ ਜਿਹੜੀ ਆ ਅਜੇ ਤੱਕ ਜਿਹੜੀ ਆ ਚੱਲ ਰਹੀ ਆ, ਵੀ ਅਜੇ ਤੱਕ ਬਾਬੇ ਨਾਨਕ ਦੇ ਜਿਹੜੇ ਗੁ- ਗੁਰੂ ਰਵਿਦਾ ਗੁਰੂ ਨਾਨਕ ਮਹਾਰਾਜ ਦੇ ਜਿਹੜੇ ਵੀਹ ਰੁਪਏ ਆ, ਉਹਨਾਂ ਦਾ ਵਿਆਜ ਨਹੀਂ ਮੁੱਕਿਆ। ਪਰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਆਪਾਂ ਜਿਹੜਾ ਇਤਿਹਾਸ ਆ, ਉਹਨਾਂ ਦੇ ਤਹਿ ਤੱਕ ਜਿਹੜਾ ਇਹਨਾਂ ਨੂੰ ਜਾਣਾ ਚਾਹੀਦਾ, ਜੋ ਸੱਚਾ ਇਤਿਹਾਸ ਹੋਵੇ ਉਹ ਦੱਸਣਾ ਚਾਹੀਦਾ ਵੀ ਜਿਹੜਾ ਚੂੜਕਾਨਾ ਦੇ ਵਿੱਚ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ ਜਿਹੜੇ ਸਾਡੇ ਸਮਕਾਲੀ ਗੁਰੂ ਹੋਏ ਆ ਅਤੇ ਜਿਹੜੇ ਇਹਨਾਂ ਨੇ ਸਾਡੇ ਛੇ ਸੌ ਅਠਤਾਲੀਵਾਂ ਆਪਾਂ ਪ੍ਰਕਾਸ਼ ਪੁਰਬ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਮਨਾ ਕੇ ਹਟੇ ਆ, ਸਾਡੇ ਰਹਿਬਰ ਹੋਏ ਆ, ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਆਪਣਾ ਧਰਮ ਜਿਹੜਾ ਆ, ਆਪਣੀ ਜਾਤ ਜਿਹੜੀ ਆ ਉਹ ਸਾਨੂੰ ਮਿਲੀ। ਪਰ ਉਹਨਾਂ ਨੂੰ ਭੁੱਖੇ ਸਾਧੂ ਕਹਿਣਾ, ਜਿਹੜਾ ਇੱਕ ਗੁਰੂ ਨਾਨਕ ਮਹਾਰਾਜ ਵੱਲੋਂ ਜਿਹੜਾ ਲੰਗਰ ਛਕਾਉਣ ਦੀ ਪਰ ਪ੍ਰਥਾ ਵੀ ਜਿਹੜੀ ਆ, ਉਹ ਇੱਕ ਸੱਚਾ ਸੌਦਾ ਉੱਥੇ ਚੂੜਕਾਨਾ ਦੀ ਧਰਤੀ ਦੇ ਉੱਪਰ ਜਿਹੜਾ ਗੁਰੂ ਨਾਨਕ ਮਹਾਰਾਜ ਨੇ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਕੀਤਾ ਅਤੇ ਉਹ ਪਰੰਪਰਾ ਅਜੇ ਤੱਕ ਜਿਹੜੀ ਆ ਪੰਜਾਬ ਦੇ ਵਿੱਚ ਹਰ ਧਰਮ ਤੋਂ ਉੱਪਰ, ਜਾਤ ਪਾਤ ਤੋਂ ਉੱਪਰ ਚੱਲ ਰਹੀ ਆ।
ਉਹ ਭੁੱਖੇ ਸਾਧੂ ਨਹੀਂ ਸੀ।
ਕਿ ਜਿਹੜੇ ਸ਼ਬਦ ਦੇ ਨਾਲ ਬੜੇ ਸਾਰੇ ਹੀ ਰਵਿਦਾਸੀਆ ਸਮਾਜ, ਪੂਰੇ ਸਮੁੱਚੇ ਸਮਾਜ ਦੇ ਮਨਾਂ ਨੂੰ ਠੇਸ ਪਹੁੰਚੀ ਆ। ਸੋ ਇਹ ਸ਼ਬਦ ਜਿਹੜਾ ਇੱਦਾਂ ਨਹੀਂ ਕਹਿਣਾ ਚਾਹੀਦਾ ਸੀ, ਕਿਉਂਕਿ ਸਾਡੇ ਇਹ ਜਗਤ ਗੁਰੂ ਆ, ਸਤਿਗੁਰੂ ਆ, ਕਿਉਂਕਿ ਇਹਨਾਂ ਨੇ ਇਹਨਾਂ ਨੇ ਗੁਰੂ ਨਾਨਕ ਮਹਾਰਾਜ ਦੀ ਜਿਹੜੀ ਅਵਸਥਾ ਵੀ ਦੇਖਣੀ ਚਾਹੀਦੀ ਆ ਵੀ ਉਸ ਤਰ੍ਹਾਂ ਸੋਲਾਂ ਸਾਲ ਦੀ ਅਵਸਥਾ ਦੇ ਵਿੱਚ ਇਹਨਾਂ ਨੇ ਜਿਹੜਾ ਉਹਨਾਂ ਕੋਲ ਜਿਹੜਾ ਗੁਰੂ ਗਿਆਨ ਲੈ ਕੇ ਅਤੇ ਜਿਹੜਾ ਸੱਚਾ ਸੌਦਾ ਕਰਕੇ ਜਿਹੜਾ ਉਹ ਲੰਗਰ ਪ੍ਰਥਾ ਜਿਹੜੀ ਚਲਾਈ ਸੀ। ਸੋ ਉਹਨਾਂ ਨੂੰ ਭੁੱਖੇ ਸਾਧੂ ਕਹਿਣ ਨਾਲ ਸਾਰੇ ਸਮੁੱਚੇ ਸਮਾਜ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਤਾਂ ਜੋ ਆਪਾਂ ਸਹੀ ਇਤਿਹਾਸ ਆ, ਇਹਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ ਵੀ ਉਹ ਗੁਰੂਆਂ ਦਾ ਅਪਮਾਨ ਜਿਹੜਾ ਆ, ਉਹ ਰਵਿਦਾਸੀਆ ਸਮਾਜ ਕਦੀ ਵੀ ਜਿਹੜਾ ਇਹ ਬਰਦਾਸ਼ਤ ਨਹੀਂ ਕਰੂਗੀ ਅਤੇ ਅਸੀਂ ਵੀ ਸਾਡੇ ਹੀ ਸੰਤ ਸਮਾਜ ਦੇ ਨਾਲ ਜਿਹੜੇ ਹੋਰ ਸਾਰੀਆਂ ਜਥੇਬੰਦੀਆਂ ਨਾਲ ਜਲਦੀ ਮੀਟਿੰਗ ਕਰਕੇ ਇਸ ਦੇ ਉੱਪਰ ਜਿਹੜਾ ਤਿੱਖਾ ਜਿਹੜਾ ਸੰਘਰਸ਼ ਕਰਨ ਵਾਸਤੇ ਸਾਰਿਆਂ ਨੂੰ ਲਾਮਬੰਦ ਕਰਾਂਗੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।